ਤੁਹਾਡੇ ਸਾਰਿਆਂ ਵਾਸਤੇ ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਬਈ, ਤੇ ਤੁਹਾਨੂੰ ਨਿਰਾਸ਼ ਨਹੀਂ ਕਰੂੰਗਾ, ਵਧੀਆ ਵੀਡੀਓ ਤੁਹਾਨੂੰ ਲੱਗੂਗੀ ਮੈਂ ਉਮੀਦ ਕਰਦਾ ਹਾਂ। ਤੇ ਗੱਡੀਆਂ ਤੁਹਾਨੂੰ ਸਾਰੀਆਂ ਦਿਖਾਊਂਗਾ। ਤੇ ਆਪਣੇ ਚੈਨਲ ਦਾ ਪਹਿਲਾਂ WhatsApp number ਵੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ, ਚੱਲਦਾ ਰਹਿੰਦਾ 78140 38764। ਜੇ ਤੁਹਾਡੇ ਕੋਲ ਵੀ ਕੋਈ ਗੱਡੀ, ਮੋਟਰਸਾਈਕਲ, ਕੋਠੀ, ਮਕਾਨ, ਘਰ ਕੁਝ ਵੀ ਹੈਗਾ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਹੁਣ ਆਪਾਂ ਸਵਿਫਟ ਡਿਜ਼ਾਇਰ ZDI ਪਹਿਲੀ ਗੱਡੀ ਲੈ ਕੇ ਪਹੁੰਚੇ ਹਾਂ। ਜਿਹੜੀ ਗੱਡੀ ਆਹ ਤੁਸੀਂ ਦੇਖ ਰਹੇ ਹੋ 2011 ਮਾਡਲ ਹੈ, 2025 ਤੱਕ ਇਹਦੀ ਪਾਸਿੰਗ ਪਈ ਹੈ। 2,15,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਗੱਡੀ ਵਧੀਆ ਜੀ, ਮਾਨਸਾ ਏਰੀਆ 'ਚ ਗੱਡੀ ਖੜੀ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਜਾ ਕੇ ਦੇਖਣੀ ਹੋਵੇ ਮਾਨਸਾ ਏਰੀਆ 'ਚ ਮਾਲਕ ਦੇ ਘਰੇ ਜਾ ਕੇ ਤੁਸੀਂ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ ਜੀ। ਵਧੀਆ ਗੱਡੀ ਆ ਤੇ ਵਧੀਆ ਮਾਲਕ ਨੇ ਰੱਖੀ ਹੋਈ ਆ, ਘਰ ਦੀ ਗੱਡੀ ਆ, ਪਰਸਨਲ ਚੱਲੀ ਹੋਈ ਆ ਤੇ ਟਾਇਰ ਵੀ ਵਧੀਆ ਨੇ, ਗੱਡੀ ਵੀ ਵਧੀਆ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਨੰਬਰ ਹੈ 9463212301। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੂਸਰੀ ਆਪਣੇ ਕੋਲੇ ਆਲਟੋ ਮਾਲਕ ਨੇ ਭੇਜੀ ਆ। ਆਲਟੋ ਹੈ ਜੀ ਕਾਲੇ ਰੰਗ ਦੀ, ਗੱਡੀ ਬਹੁਤ ਵਧੀਆ ਪਈ ਆ, ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਜੀ। ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖਣੀ ਹੋਵੇ, ਟਰਾਈ ਲੈਣੀ ਹੋਵੇ, ਕਾਗਜ਼ ਪੱਤਰ ਚੈੱਕ ਕਰਨੇ ਹੋਣ ਤਾਂ ਇਹਨਾਂ ਦਾ ਜਿਹੜਾ ਏਰੀਆ ਇਹਨਾਂ ਨੇ ਦੱਸਿਆ ਮੋਗਾ, ਮੋਗੇ ਏਰੀਆ 'ਚ ਗੱਡੀ ਮਾਲਕ ਦੇ ਘਰੇ ਖੜੀ ਹੈ। 8 ਮਾਡਲ ਹੈ, 85,000 ਰੁਪਇਆ ਮਾਲਕ ਨੇ ਮੰਗਿਆਗਾ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ ਬਹਿ ਕੇ, ਉਹ ਤਾਂ ਗੱਲ ਵੱਖਰੀ ਹੈ ਜੀ। ਇੱਕ ਵਾਰੀ ਡਿਮਾਂਡ ਤਾਂ ਹੁੰਦੀ ਹੈ, ਚਾਹੇ ਕਿੰਨੀ ਮਰਜ਼ੀ ਕਰ ਦਈਏ, ਪਰ ਬਹਿ ਕੇ ਜਦੋਂ ਗੱਲ ਕਰਦੇ ਹਾਂ ਤਾਂ ਜਿੰਨੇ ਕੁ ਦੀ ਗੱਡੀ ਹੁੰਦੀ ਹੈ ਉਨੇ ਕੁ ਦੀ ਰਹਿ ਜਾਂਦੀ ਹੁੰਦੀ ਆ। ਟਾਇਰ ਵੀ ਠੀਕ ਪਏ ਨੇ, ਗੱਡੀ ਵੀ ਠੀਕ ਹੈ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ 9872285403। ਆਹ ਗੱਡੀ ਤੁਸੀਂ ਦੇਖ ਲਈ ਸੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਰਹੇ ਹਾਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਦੱਸਿਓ ਜਰੂਰ ਜੀ ਲਾਈਕ ਕਰਕੇ ਤੇ ਕਮੈਂਟ ਕਰਕੇ। ਹੁਣ ਆਪਾਂ ਇੱਕ ਤੁਹਾਡੇ ਖਾਤਰ ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਹਾਂ, ਚਿੱਟੇ ਰੰਗ ਦੀ ਡਿਜ਼ਾਇਰ, ਬਹੁਤ ਵਧੀਆ ਚੰਗੀ ਕੰਡੀਸ਼ਨ ਦੀ ਗੱਡੀ ਲੈ ਕੇ ਪਹੁੰਚੇ ਹਾਂ। ਮਾਲਕ ਨੇ ਬਾਹਰ ਜਾਣਾ ਤੇ ਪੈਸਿਆਂ ਦੀ ਜ਼ਰੂਰਤ ਹੈ, ਤਾਂ ਕਰਕੇ ਗੱਡੀ ਮਾਲਕ ਨੇ sale ਕਰਨੀ ਹੈ ਜੀ। ਗੱਡੀ ਦਾ ਮਾਡਲ ਆਪਾਂ ਨੂੰ 2009 ਮਿਲੂਗਾ, 9 ਮਾਡਲ ਹੈ। ਕੰਡੀਸ਼ਨ ਗੱਡੀ ਦੀ ਵਧੀਆ ਪਈ ਹੈ ਤੇ ਚਲਾ ਕੇ ਕਿਸੇ ਨੇ ਦੇਖਣੀ ਹੋਵੇ ਤਾਂ ਚਲਾ ਕੇ ਤੁਸੀਂ ਦੇਖ ਸਕਦੇ ਹੋ। ਰੇਟ ਮਾਲਕ ਨੇ ਘੱਟ ਹੀ ਮੰਗਿਆ, 1,35,000 ਇੱਕ ਵਾਰੀ ਕਿਹਾ, ਬਾਕੀ ਕਹਿੰਦੇ ਸੀਗੇ ਟਾਈਮ ਤੇ ਹੋਰ ਵੀ ਘੱਟ ਕਰ ਦਾਂਗੇ ਮੌਕੇ ਤੇ। 24 ਤੱਕ ਪਾਸਿੰਗ, 8ਵੇਂ ਮਹੀਨੇ ਤੱਕ, ਤੇ ਸਾਰੇ ਡਾਕੂਮੈਂਟਸ ਆਪਾਂ ਨੂੰ ਮਿਲ ਜਾਣਗੇ। ਗੱਡੀ ਹਰਿਆਣਾ ਨੰਬਰ ਹੈ ਤੇ ਗੱਡੀ ਖੜੀ ਹੈ ਡਿਸਟ੍ਰਿਕਟ ਸੰਗਰੂਰ, ਏਰੀਆ ਸੁਨਾਮ ਹੈ। ਗੱਡੀ ਦੇ ਜਿਹੜੇ ਮਾਲਕ ਨੇ ਉਹਨਾਂ ਨੇ ਆਪਦਾ ਨੰਬਰ ਦਿੱਤਾ ਗਾ 8427019700।
92 ਆਹ ਮਾਲਕ ਦਾ ਨੰਬਰ ਹੈ। ਮਾਲਕ ਨਾਲ ਤੁਸੀਂ ਇਸੇ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਜੀ। ਤੇ ਹੁਣ ਆਪਾਂ ਸਵਿਫਟ ਇੱਕ ਹੋਰ ਗੱਡੀ ਲੈ ਕੇ ਪਹੁੰਚੇ ਹਾਂ, ZDI ਏਅਰਬੈਕਸ ਮਾਡਲ ਹੈ। ਜਿਹੜੇ ਮਾਲਕ ਨੇ ਉਹ ਆਪ ਆਰਮੀ ਦੇ ਵਿੱਚ ਨੇ, ਆਰਮੀ ਪਰਸਨ ਦੀ ਗੱਡੀ ਆ, ਮਾਡਲ 2014 ਹੈ ਤੇ ਗੱਡੀ ਅਨਟੱਚ ਹੈ ਜੀ। ਇੱਕ ਝਰੀਟ, ਇੱਕ ਡੈਂਟ ਤੇ ਕਿਸੇ ਪਾਸੋਂ ਰੰਗ, ਕਿਸੇ ਪਾਸੋਂ ਕੁਝ ਵੀ ਆਪਾਂ ਨੂੰ ਨਹੀਂ ਮਿਲਣਾ ਜੀ। ਬਿਲਕੁਲ ਨਵੀਂ ਤੇ ਸ਼ੋਰੂਮ ਕੰਡੀਸ਼ਨ ਆਪਾਂ ਗੱਡੀ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ। ਤੇ ਮਾਲਕ ਨੇ ਕਿਹਾ 5,10,000 ਰੁਪਿਆ ਡਿਮਾਂਡ ਹੈ, ਲੈਸ ਬੈਸ ਮੌਕੇ ਤੇ ਹੋ ਜਾਊਗਾ। ਤੇ ਗੱਡੀ ਫਸਟ ਓਨਰ ਹੈ, ਟਾਇਰ ਆਪਾਂ ਨੂੰ ਮਿਲ ਜਾਣਗੇ 80 ਤੋਂ 85 ਪੈਸੇ। ਗੱਡੀ ਖੜੀ ਆ ਹੁਸ਼ਿਆਰਪੁਰ ਏਰੀਏ 'ਚ, ਜਾ ਕੇ ਤੁਸੀਂ ਦੇਖਣੀ ਹੋਵੇ ਜੀ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ, ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਆ ਤਾਂ ਜਾ ਕੇ ਦੇਖ ਲਿਓ, ਗੱਲ ਕਰ ਲਿਓ ਆਪੇ ਤੇ ਰੇਟ ਉੱਪਰ ਥੱਲੇ ਹੋ ਜਾਊਗਾ। ਤੇ ਮਾਲਕ ਨਾਲ ਗੱਲ ਕਰਕੇ ਜਾ ਕੇ ਦੇਖ ਲਿਓ ਤੇ ਖਰੀਦ ਲਿਓ ਜੀ। ਬਾਕੀ ਅੰਦਰੋਂ ਵੀ ਗੱਡੀ ਇੱਕ ਨੰਬਰ ਪਈ ਆ, ਸਾਰਾ ਕੰਮ ਟੋਟਲ ਹੀ ਮਾਲਕ ਨੇ ਕਰਵਾਇਆ ਹੋਇਆ। ਅੰਦਰੋਂ ਜੇ ਗੱਲ ਕਰੀਏ ਆਪਾਂ, ਸੀਟ ਕਵਰ, ਮੈਟਿੰਗ, ਸਾਰੇ ਫੰਕਸ਼ਨ ਜੋ ਵੀ ਕੁਝ ਹੁੰਦਾ ਜੀ, ਸਾਰਾ ਕੁਝ ਵਰਕਿੰਗ 'ਚ ਹੈ। ਤੇ ਮੈਂ ਉਮੀਦ ਕਰਦਾ ਵੀ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਆ। ਤੇ ਨੰਬਰ ਨੋਟ ਕਰ ਲਓ ਪਹਿਲਾਂ ਤਾਂ 77196 ਤੇ 66261। ਤੇ ਇੱਕ ਬੇਨਤੀ ਕਰੂੰਗਾ ਜੀ ਮੈਂ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਮੈਂ ਨਹੀਂ ਕਹਿੰਦਾ ਵੀ ਕਿਹੜੀ ਗੱਡੀ ਦਾ ਰੇਟ ਘੱਟ ਹੈ, ਕਿਹੜੀ ਦਾ ਵੱਧ ਹੈ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿਹੜੀ ਗੱਡੀ ਦਾ ਰੇਟ ਜ਼ਿਆਦਾ ਹੈ ਜੀ, ਕਿਹੜੀ ਦਾ ਘੱਟ ਹੈ। ਤੁਸੀਂ ਕਮੈਂਟ ਵੀ ਕਰਦੇ ਹੁੰਦੇ ਹੋ ਕਈ ਤੇ ਗੱਡੀ ਬਾਰੇ ਦੱਸ ਦਿੰਦੇ ਹੋ ਵੀ ਇਸ ਗੱਡੀ ਦਾ ਰੇਟ ਜ਼ਿਆਦਾ ਹੈ। ਤਾਂ ਬੇਨਤੀ ਵਾਲੀ ਗੱਲ ਹੈ ਜੀ, ਚੈਨਲ ਤੇ ਗਲਤ ਪ੍ਰਭਾਵ ਪੈਂਦਾ ਹੈ, ਰੇਟ ਹਮੇਸ਼ਾ ਜਾਇਜ਼ ਲਾ ਕੇ ਭੇਜਿਆ ਕਰੋ। ਤੁਹਾਡਾ ਵੀ ਭਲਾ ਹੈ, ਚੈਨਲ ਦਾ ਵੀ ਭਲਾ ਜੀ ਤੇ ਗੱਡੀ ਦਾ ਵੀ ਭਲਾ ਹੈ, ਕਿਉਂਕਿ ਜਲਦੀ sale ਹੋ ਜੂਗੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਪਹਿਲੀ ਵਾਰ ਤੁਸੀਂ ਆਏ ਹੋ, ਨੀਚੇ ਇੱਕ ਚੈਨਲ ਦਾ ਸਬਸਕ੍ਰਾਈਬ ਵਾਲਾ ਬਟਨ ਹੈ। ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਦਾ ਜਿਹੜਾ ਬਟਨ ਹੈ ਉਹਨੂੰ ਕਲਿੱਕ ਕਰ ਦਿਓ ਜੀ ਸਾਰੇ ਜਣੇ ਜਿੰਨੇ ਦੇਖ ਰਹੇ ਹੋ। ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ, ਤਾਂ ਕਿ ਆਪਾਂ ਜਦੋਂ ਵੀ ਨਵੀਂ ਵੀਡੀਓ ਲੈ ਕੇ ਪਹੁੰਚੀਏ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਵੇ ਜੀ। ਬਾਕੀ ਆਪਾਂ ਹਰ ਤਰ੍ਹਾਂ ਦੀਆਂ ਗੱਡੀਆਂ ਲੈ ਕੇ ਪਹੁੰਚਦੇ ਹਾਂ ਤੇ ਕੋਠੀ, ਘਰ, ਮਕਾਨ ਆਪਾਂ ਹਰ ਚੀਜ਼ਾਂ ਲੈ ਕੇ ਪਹੁੰਚਦੇ ਹਾਂ। ਜੇ ਤੁਹਾਡੇ ਕੋਲੇ ਵੀ ਕੁਝ ਹੈਗਾ ਵੇਚਣ ਵਾਸਤੇ, ਕੋਠੀ, ਘਰ, ਮਕਾਨ, ਹਵੇਲੀ, ਮਹਿਲ, ਕੁਝ ਵੀ ਕਿਸੇ ਵੀ ਏਰੀਆ 'ਚ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦੇ ਰਹਿੰਦਾ ਜੀ। ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ, ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਹੁਣ ਰਿਟਜ਼ ਗੱਡੀ ਪਹੁੰਚੀ ਹੈ, LDI 2012 model ਗੱਡੀ ਹੈ। ਇਹਨਾਂ ਦਾ ਏਰੀਆ ਮੁੱਦਕੀ ਹੈ ਜੀ। 2,10,000 ਰੁਪਇਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਮੁੱਦਕੀ ਗੱਡੀ ਖੜੀ ਆ। 2.10 ਡਿਮਾਂਡ ਆ, ਲੈਸ ਬੈਸ ਹੋ ਜੂਗਾ। ਗੱਡੀ ਦੀ ਕੰਡੀਸ਼ਨ, ਗੱਡੀ ਦੀ ਹਾਲਤ ਚੰਗੀ ਪਈ ਆ ਜੀ।
ਤੇ ਮਾਲਕ ਨੇ ਰੇਟ ਲਾਇਆ 2.10, ਉੱਪਰ ਨੀਚੇ ਹੋ ਜਾਊਗਾ, ਤੁਸੀਂ ਗੱਲ ਮਾਲਕ ਨਾਲ ਆਪੇ ਕਰ ਲਿਓ। ਤੇ ਜਿਨ੍ਹਾਂ ਦੀ ਗੱਡੀ ਆ ਜੀ, ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਇੱਕ ਨੰਬਰ ਗੱਡੀ ਆ, ਇੰਜਣ ਗੇਅਰ ਵੱਲੋਂ ਕੋਈ ਦਿੱਕਤ ਨਹੀਂ, ਅੰਦਰ ਬਾਹਰੋਂ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਤੇ ਜਾ ਕੇ ਦੇਖ ਲਿਓ। ਬਾਕੀ ਮੁੱਦਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਜਿਨ੍ਹਾਂ ਦੀ ਗੱਡੀ ਆ 88723 31015 ਆਹ ਮਾਲਕ ਦਾ ਨੰਬਰ ਹੈ। ਹੁਣ ਤੁਸੀਂ ਦੇਖੋ ਆਲਟੋ ਗੱਡੀ, ਆਲਟੋ ਗੱਡੀ ਹੈ, CNG kit ਲੱਗੀ ਹੋਈ ਹੈ ਜੀ ਤੇ CNG copy ਤੇ ਚੜੀ ਹੋਈ ਹੈ। ਗੱਡੀ ਦੀ ਹਾਲਤ ਚੰਗੀ ਪਈ ਆ, 9 ਮਾਡਲ ਗੱਡੀ ਹੈ ਜੀ, ਫਾਸਟ ਓਨਰ ਹੈ, ਗੱਡੀ ਵਧੀਆ। 85,000 ਰੁਪਿਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਤੇ ਮੋੜ ਮੰਡੀ ਮਾਲਕ ਦੇ ਏਰੀਆ 'ਚ ਗੱਡੀ ਖੜੀ ਹੈ। ਗੱਡੀ 'ਚ ਕਮੀ ਪੇਸ਼ੀ ਆਪਾਂ ਨੂੰ ਕੋਈ ਨਹੀਂ ਮਿਲਣੀ, ਵਧੀਆ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਚਲਾਈ ਵਧੀਆ ਹੋਈ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। 85,000 ਰੁਪਇਆ ਮੰਗਿਆ, ਲੈਸ ਵੈਸ ਹੋ ਜਾਊਗਾ। ਤੇ ਜਿਹੜੇ ਮਾਲਕ ਨੇ 99888 71902 ਮਾਲਕ ਦਾ ਆਹ ਨੰਬਰ ਹੈ ਜੀ। ਹੁਣ ਤੁਸੀਂ ਇੱਕ ਦੇਖੋ ਜੀ ਆਲਟੋ, ਆਲਟੋ ਨਹੀਂ ਸੌਰੀ, ਮਾਰੂਤੀ 800 ਗੱਡੀ ਜੀ, 800 ਹੈ, RC chip ਵਾਲੀ ਹੈ, 2000 ਮਾਡਲ ਹੈ ਤੇ ਮੋਗਾ ਮਾਲਕ ਦਾ ਏਰੀਆ, 45,000 ਰੁਪਇਆ ਕੀਮਤ ਹੈ, 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜਾਊਗੀ ਜੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਤੁਸੀਂ ਗੱਲ ਆਪੇ ਕਰ ਲਿਓ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਮੈਂ ਪੂਰੀ ਉਮੀਦ ਕਰੂੰਗਾ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਜੀ। ਤੁਹਾਡੇ ਸਦਕੇ ਸਾਰਾ ਕੁਝ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ। ਜੁੜੇ ਰਹੋ ਜੀ, ਖੁਸ਼ ਰਹੋ, ਆਪਦੇ ਘਰੇ ਰਹੋ, ਪਰਿਵਾਰ 'ਚ ਹੀ ਰਹੋ। ਤੇ ਠੰਡ ਥੋੜੀ ਜ਼ਿਆਦਾ ਫੇਰ ਹੋਈ ਪਈ ਹੈ, ਖਾਸ ਕਰਕੇ ਬੱਚਿਆਂ ਦਾ ਧਿਆਨ ਰੱਖੋ ਜੀ। ਤੇ ਮਿਲਦੇ ਹਾਂ ਜਲਦੀ ਆਪਾਂ ਜੀ।